ਇੱਥੇ ਇੱਕ ਤਰਕ ਖੜਾ ਹੁੰਦਾ ਹੈ, ਜਪਣ ਵਾਸਤੇ ਫਿਰ ਬਾਣੀ ਕੰਠ ਹੋਣੀ ਚਾਹੀਦੀ ਹੈ, ਕਿਉਂਕਿ ਧਿਆਨ ਜੋ ਅੰਤਰਮੁਖੀ ਕਰਨਾ ਹੈ। ਅਗਰ ਕੰਠ ਨਹੀਂ ਤਾਂ ਧਿਆਨ ਤੋਂ ਬਾਹਰ ਜਾਏਗਾ, ਗੁਟਕੇ ਤੇ ਜਾਏਗਾ, ਪੋਥੀ ਤੇ ਜਾਏਗਾ। ਇੱਥੇ ਹੀ ਆ ਕੇ ਗੁਰੂ ਨਾਨਕ ਦੇਵ ਜੀ ਨੇ ਕਹਿ ਦਿੱਤਾ, ਓਮ ਹੀ ਸਾਧ ਨਾ ਮਾਰੀ। ਇੱਕ ਓਮ ਦਾ ਅੱਖਰ ਤੇ ਉਚਾਰਨ ਕਰ ਸਕਦਾ ਹੈ, ਇੱਕ ਵਾਹਿਗੁਰੂ ਤੇ ਕਹਿ ਸਕਦਾ ਹੈ, ਅੱਲਾਹੂ ਤੇ ਕਹਿ ਸਕਦਾ ਹੈ। ਨਹੀਂ ਪੂਰੀ ਕੁਰਾਨ ਪੜ੍ਹ ਸਕਦਾ ਤੇ ਨਾ ਪੜ੍ਹੇ, ਅੱਲਾਹੂ ਅੱਲਾਹੂ ਤੇ ਕਰ ਸਕਦਾ ਹੈ। ਨਹੀਂ ਉਪਨਿਸ਼ਦਾਂ ਪੜ੍ਹ ਸਕਦਾ, ਨਹੀਂ ਵੇਦ ਪੜ੍ਹ ਸਕਦਾ, ਹਰੀ ਓਮ ਹਰੀ ਓਮ ਤੇ ਜਪ ਸਕਦਾ ਹੈ। ਨਹੀਂ ਸਾਰੀ ਬਾਣੀ ਪੜ੍ਹ ਸਕਦਾ, ਵਾਹਿਗੁਰੂ ਵਾਹਿਗੁਰੂ ਤੇ ਜਪ ਸਕਦਾ ਹੈ। ਮਹਾਰਾਜ ਕਹਿੰਦੇ ਜਪਣ ਵਾਲਾ ਮਾਰ ਨਹੀਂ ਖਾਏਗਾ, ਬਖਸ਼ਿਆ ਜਾਏਗਾ, ਪਰਮਾਤਮਾ ਮਾਫ ਕਰੇਗਾ। ਇਹਦੇ ਲਈ ਪਰਮਾਤਮਾ ਦੇ ਘਰ ਦੇ ਦਰਵਾਜ਼ੇ ਖੁੱਲ੍ਹੇ, ਕਿਉਂਕਿ ਜਪਦਾ ਪਿਆ। ਅਗਰ ਜਪਦਾ ਪਿਆ ਤੇ ਇੱਕੋ ਹੀ ਅੱਖਰ ਅੰਦਰ ਚਲਾ ਗਿਆ ਤੇ ਅਜਪਾ ਜਾਪ ਚੱਲ ਪਏਗਾ, ਸਾਰੇ ਵਿਚਾਰ ਸ਼ਾਂਤ ਹੋ ਜਾਣਗੇ, ਰੱਬੀ ਜੋਤ ਪ੍ਰਗਟ ਹੋ ਜਾਏਗੀ। ਇਹ ਵੀ ਮੈਂ ਅਰਜ਼ ਕਰਦੇ ਹਾਂ, ਏਕ ਅੱਖਰ ਹਰ ਮਨ ਬਸਤ, ਨਾਨਕ ਹੋਤ ਨਿਹਾਲ। ਜਪਣ ਲਈ ਧਿਆਨ ਅੰਤਰਮੁਖੀ ਕਰਨਾ ਪਏਗਾ। ਜਪਣਾ ਇੰਜ ਹੈ ਜਿਵੇਂ ਭੋਜਨ ਦੀ ਬੁਰਕੀ ਮੈਂ ਕੰਠ ਤੋਂ ਥੱਲੇ ਕਰ ਦਿੱਤੀ ਹੈ, ਇਹ ਖੂਨ ਬਣੇਗੀ, ਇਹ ਮਾਸ ਬਣੇਗੀ, ਇਹ ਕੁਛ ਨਾ ਕੁਛ ਬਣੇਗੀ। ਲੇਕਿਨ ਪੜ੍ਹਨਾ ਤੇ ਇੰਜ ਹੈ ਜਿਵੇਂ ਭੋਜਨ ਅਜੇ ਥਾਲੀ 'ਚ ਪਿਆ ਜਾਂ ਮੈਂ ਬਣਾ ਰਿਹਾ, ਪਕਾ ਰਿਹਾ, ਇਸ ਤਰ੍ਹਾਂ ਹੀ ਹੈ ਪੜ੍ਹਨਾ। ਇਸ ਤਰ੍ਹਾਂ ਹੈ, ਰੋਟੀ ਪਕਾਈ ਜਾ ਰਹੀ ਹੈ, ਪਰੋਸੀ ਜਾ ਰਹੀ ਹੈ, ਥਾਲੀਆਂ 'ਚ ਰੱਖੀ ਜਾ ਰਹੀ ਹੈ, ਇਹ ਪੜ੍ਹਨਾ ਇੰਜ ਹੈ। ਤੇ ਸਾਰੀ ਜ਼ਿੰਦਗੀ ਕਿਸੇ ਦੀ ਪਕਾਉਣ ਦੇ 'ਚ ਹੀ ਲੰਘ ਜਾਏ, ਉਹਨੂੰ ਸਿਆਣਾ ਆਖੋਗੇ? ਸਾਰੀ ਜ਼ਿੰਦਗੀ ਪੜ੍ਹਨ ਦੇ 'ਚ ਲੰਘ ਗਈ ਹੈ। ਇਸ ਵਾਸਤੇ ਗੁਰੂ ਨਾਨਕ ਨੂੰ ਐਲਾਨੀਆ ਕਹਿਣਾ ਪਿਆ, ਪੜ੍ਹੀਏ ਜੇਤੇ ਬਰਸ ਬਰਸ, ਪੜ੍ਹੀਏ ਜੇਤੇ ਸਾਸ, ਪੜ੍ਹੀਏ ਜੇਤੀ ਆਰਜਾ, ਪੜ੍ਹੀਏ ਜੇਤੇ ਸਾਸ। ਸਾਰੇ ਮਹੀਨੇ ਪੜ੍ਹ, ਸਾਰੇ ਸਾਲ ਪੜ੍ਹ, ਸਾਰੇ ਸਵਾਸ ਜਿਤਨੇ ਨੇ ਇਤਨਾ ਪੜ੍ਹ, ਪਰ ਨਾਨਕ ਲੇਖੇ ਇੱਕ ਗੱਲ, ਹੋਰ ਹਉਮੈ ਜਕਣਾ ਝਾਕ। ਉਹ ਇੱਕ ਗੱਲ ਕੀ ਹੈ? ਜਪਣਾ। ਜਪ ਮਨ ਮੇਰੇ ਗੋਬਿੰਦ ਕੀ ਬਾਣੀ। ਹੁਣ ਮੈਂ ਫਿਰ ਦੁਹਰਾਵਾਂ, ਬੜੇ ਧਿਆਨ ਨਾਲ ਸੁਣਨਾ, ਜ਼ਰੂਰ ਅਭਿਆਸੀ ਦੀ ਪਕੜ 'ਚ ਆ ਜਾਏਗੀ। ਪੜ੍ਹਨ ਨਾਲੋਂ ਜਪਣਾ ਲੱਖਾਂ ਗੁਣਾ ਔਖਾ ਹੈ, ਸੈਂਕੜੇ ਗੁਣਾ ਨਹੀਂ, ਹਜ਼ਾਰਾਂ ਗੁਣਾ ਨਹੀਂ, ਲੱਖਾਂ ਗੁਣਾ।
ਪੜ੍ਹ ਤੇ ਕੋਈ ਵੀ ਲਏਗਾ, ਬੱਚੇ ਵੀ ਪੜ੍ਹ ਲੈਣਗੇ, ਬੁੱਢੇ ਵੀ ਪੜ੍ਹ ਲੈਣਗੇ, ਜਵਾਨ ਵੀ ਪੜ੍ਹ ਲੈਣਗੇ, ਜਪਣਾ ਔਖਾ ਹੈ। ਸ਼ੁਰੂਆਤ ਪੜ੍ਹਨ ਤੋਂ ਕਰਨੀ ਹੈ, ਪੜ੍ਹਨਾ ਕਰਮ ਕਾਂਡ ਹੈ। ਅਗਰ ਜਪਣ ਦੇ ਸਫਲਤਾ ਮਿਲ ਗਈ ਤੇ ਇਹ ਅਨੁਭਵ ਹੈ, ਇਹ ਅਨੁਭਵ ਪ੍ਰਕਾਸ਼ ਹੈ। ਇਸ ਅਨੁਭਵ ਪ੍ਰਕਾਸ਼ ਵਿੱਚ ਫਿਰ ਜਿਹੜੇ ਅਰਥ ਖੁੱਲਣਗੇ, ਮੈਂ ਅਰਜ਼ ਕਰਾਂ ਬਾਹਰ ਦੇ ਟੀਕਿਆਂ ਦੇ ਅਰਥ ਨਾਲ ਮੇਲ ਨਹੀਂ ਖਾਣਗੇ, ਉਹ ਅਰਥ ਕੁਝ ਹੋਰ ਹੋਣਗੇ, ਉਹ ਅਰਥ ਵਾਸਤਵਿਕ ਅਰਥ ਹੋਣਗੇ ਔਰ ਉਹ ਅਰਥ ਵੀ ਇੱਕ ਨਹੀਂ ਹੋਵੇਗਾ, ਰੋਜ਼-ਰੋਜ਼ ਜਪਦਿਆਂ ਖੁੱਲਣਗੇ, ਨਵੇਂ ਤੋਂ ਨਵੇਂ ਖੁੱਲਣਗੇ। ਅੱਜ ਜਪਿਆ ਕੁਝ ਹੋਰ ਅਰਥ ਖੁੱਲੇ ਨੇ, ਕੱਲ ਜਪਿਆ ਕੁਝ ਹੋਰ ਅਰਥ ਖੁੱਲੇ ਨੇ। ਇਸ ਵਾਸਤੇ ਮੈਂ ਅਰਜ਼ ਕਰਾਂ, ਜਪਜੀ ਸਾਹਿਬ ਅਗਰ ਰੋਜ਼ ਜਪੀ ਜਾ ਰਹੀ ਹੈ, ਕਰੋੜਾਂ ਜਨਮ ਵੀ ਮਨੁੱਖ ਜਪੇ ਕਤਈ ਪੁਰਾਣੀ ਨਹੀਂ ਹੋਵੇਗੀ, ਨਵੇਂ ਅਰਥ ਖੋਲੇਗੀ। ਗੁਰੂ ਦਾ ਸ਼ਬਦ ਨਵੇਂ ਅਰਥ ਖੋਲੇਗਾ। ਸਾਹਿਬ ਮੇਰਾ ਨੀਤ ਨਵਾਂ ਸਦਾ ਸਦਾ ਦਾ, ਨਿਤ ਨਵੀਂ ਝਲਕ ਮਿਲੇਗੀ ਇਸ ਜਪਣ ਦੇ ਚੋਂ। ਅੱਜ ਜਪੇ ਹੈ ਕੁਝ ਹੋਰ ਝਲਕ ਮਿਲੀ ਹੈ, ਕੱਲ ਜਪੇ ਹੈ ਕੁਝ ਹੋਰ ਝਲਕ ਮਿਲੇਗੀ। ਇਸ ਵਾਸਤੇ ਇਸ ਤਰ੍ਹਾਂ ਦੇ ਖਸਮ ਦੇ ਬੋਲ ਜੋ ਆਪ ਕਦੀ ਪੁਰਾਣਾ ਨਹੀਂ, ਉਹਦੇ ਬੋਲ ਕਦੀ ਪੁਰਾਣੇ ਨਹੀਂ ਹੁੰਦੇ, ਨਵੇਂ ਅਰਥ ਖੋਲਦੇ ਨੇ, ਨਵੀਂ ਖੇਡ ਜੋ ਹੈ ਬਣਦੀ ਹੈ। ਤੋ ਸਾਹਿਬ ਕਹਿੰਦੇ ਨੇ ਜਿਸ ਤਰ੍ਹਾਂ ਸੰਸਾਰ ਮੈਲਾ ਹੈ ਤੇ ਮਹਿਲ ਦੇ ਚ ਵਿਚਰਦਿਆਂ ਕੱਪੜੇ ਮੈਲੇ ਹੋ ਜਾਂਦੇ ਨੇ, ਮੂੰਹ ਮੱਥਾ ਮੈਲਾ ਹੋ ਜਾਂਦਾ ਮਨੁੱਖ ਪਾਣੀ ਨਾਲ, ਔਰ ਜੇ ਕਿਧਰੇ ਗਲਾਜ਼ਤ ਨਾਲ ਕੱਪੜੇ ਮੈਲੇ ਹੋ ਗਏ ਨੇ, ਸਰੀਰ ਦੀ ਮੈਲ ਨਾਲ ਮੈਲੇ ਹੋ ਗਏ ਨੇ, ਤਾਂ ਮਨੁੱਖ ਸਾਬਣ ਦੇ ਕੇ ਧੋ ਲੈਂਦਾ। ਭਰੀਏ ਮਤ ਪਾਪਾਂ ਕੇ ਸੰਗ, ਉਹ ਧੋਪੇ ਨਾਵੇਂ ਕੇ ਰੰਗ। ਅਗਰ ਪਾਪ ਨਾਲ ਮਤ ਭਰ ਜਾਏ ਤੇ ਪਾਪ ਕੀ ਮੈਂ ਫਿਰ ਦੁਹਰਾਵਾਂ, ਬੁਰਾ ਸੋਚਣਾ ਹੀ ਪਾਪ ਹੈ, ਗਲਤ ਵਿਚਾਰ ਹੀ ਪਾਪ ਨੇ। ਬਦਕਿਸਮਤੀ ਹੈ ਲੋਕੀ ਇਸ ਨੂੰ ਸਮਝਦੇ ਨੇ ਕਿ ਇਹ ਤੇ ਕੁਛ ਨਹੀਂ, ਕਿਸੇ ਦਾ ਨੁਕਸਾਨ ਥੋੜੀ ਹੋਇਆ, ਪਰ ਆਪਣਾ ਹੋ ਗਿਆ, ਮਨ ਮੈਲਾ ਹੋ ਗਿਆ, ਆਪਣਾ ਤੇ ਹੋ ਗਿਆ। ਤੇ ਜਿਹੜਾ ਰੋਜ਼-ਰੋਜ਼ ਬੁਰਾ ਸੋਚਦਾ ਪਿਆ, ਇੱਕ ਦਿਨ ਕ੍ਰਿਤ ਦੇ ਚ ਵੀ ਇਹ ਬੁਰਾ ਪ੍ਰਗਟ ਹੋ ਸਕਦਾ ਹੈ। ਇਹ ਵੀ ਮੈਂ ਅਰਜ਼ ਕਰਦੇ ਹਾਂ। ਕਹਿੰਦੇ ਨੇ ਚੋਰ ਦੇ ਅੰਦਰ, ਦੁਸ਼ਟ ਦੇ ਅੰਦਰ ਦੁਸ਼ਟਪਣੇ ਦੇ ਵਿਚਾਰ ਹਰ ਵਕਤ ਚੱਲਦੇ ਨੇ, ਕ੍ਰਿਤ ਦੇ ਵਿੱਚ ਕਦੀ-ਕਦੀ ਪ੍ਰਗਟ ਹੁੰਦੇ ਨੇ। ਸੰਤ ਦੇ ਅੰਦਰ ਦਇਆ ਤੇ ਪ੍ਰੇਮ ਹਰ ਵਕਤ ਚੱਲਦੀ ਹੈ, ਪਰਉਪਕਾਰ ਹਰ ਵਕਤ ਚੱਲਦਾ ਹੈ, ਕ੍ਰਿਤ ਦੇ ਵਿੱਚ ਕਦੀ-ਕਦੀ ਪ੍ਰਗਟ ਹੁੰਦਾ ਹੈ, ਜਿੱਥੇ ਲੋੜ ਪੈ ਜਾਏ। ਲਫ਼ਜ਼ ਮੈਂ ਫਿਰ ਦੁਹਰਾਵਾਂ, ਦੁਸ਼ਟ ਦੇ ਅੰਦਰ ਦੁਸ਼ਟਪਣਾ ਹਰ ਵਕਤ ਚੱਲਦਾ ਹੈ ਮਨ ਦੇ ਵਿੱਚ, ਕ੍ਰਿਤ ਦੇ ਵਿੱਚ ਉਦੋਂ ਪ੍ਰਗਟ ਆਉਂਦਾ ਜਿੱਥੇ ਮੌਕਾ ਲੱਗ ਜਾਏ, ਕਿਉਂਕਿ ਬੁਰਾ ਕਰਨ ਦਾ ਹਰ ਜਗ੍ਹਾ ਮੌਕਾ ਨਹੀਂ ਹੈ, ਕਾਨੂੰਨ ਹੈ, ਸਮਾਜ ਹੈ।
ਬੁਰਾ ਸੋਚਣ ਲਈ ਤੇ ਹਰ ਜਗ੍ਹਾ ਮੌਕਾ ਹੈ, ਹਰ ਜਗ੍ਹਾ ਮੌਕਾ ਹੈ। ਦੁਸ਼ਟ ਦੇ ਅੰਦਰ ਦੁਸ਼ਟਪਣਾ ਹਰ ਵਕਤ ਚੱਲਦਾ ਹੈ, ਉਹਦੇ ਵਿਚਾਰਾਂ 'ਚ, ਉਹਦੀ ਸੋਚਣੀ 'ਚ, ਉਹਦੀ ਚਿਤਵਨੀ ਦੇ 'ਚ। ਕ੍ਰਿਤ ਦੇ 'ਚ ਉਦੋਂ ਪ੍ਰਗਟ ਹੁੰਦਾ ਜਦ ਉਸ ਨੂੰ ਮੌਕਾ ਮਿਲ ਜਾਏ। ਸੰਤ ਦੇ ਅੰਦਰ ਸੱਜਣਤਾ, ਪਵਿੱਤਰਤਾ, ਪ੍ਰੇਮ ਤੇ ਦਇਆ ਹਰ ਵਕਤ ਚੱਲਦੀ ਹੈ, ਹਰ ਵਕਤ ਚੱਲਦੀ ਹੈ। ਕ੍ਰਿਤ ਦੇ 'ਚ ਉਦੋਂ ਪ੍ਰਗਟ ਆਉਂਦੀ ਹੈ ਜਿੱਥੇ ਲੋੜ ਪੈ ਜਾਏ, ਲੋੜ ਪੈ ਜਾਏ। ਉਮੀਦ ਹੈ ਗੱਲ ਪਕੜ ਦੇ ਚ ਆਈ ਹੋਵੇਗੀ। ਚਲੋ ਮੈਂ ਇੱਕ ਦਫਾ ਫਿਰ ਦੁਹਰਾਨਾ। ਦੁਸ਼ਟ ਦੇ ਅੰਦਰ ਦੁਸ਼ਟਪਣਾ ਹਰ ਵਕਤ ਚੱਲਦਾ ਹੈ, ਹਰ ਵਕਤ ਚੱਲਦਾ ਹੈ। ਕ੍ਰਿਤ ਦੇ ਚ ਉਦੋਂ ਦੁਸ਼ਟਪਣਾ ਪ੍ਰਗਟ ਆਉਂਦਾ ਹੈ ਜਦ ਉਹਨੂੰ ਮੌਕਾ ਮਿਲ ਜਾਏ, ਕਿਉਂਕਿ ਹਰ ਜਗ੍ਹਾ ਮੌਕਾ ਨਹੀਂ, ਹਰ ਵਕਤ ਮੌਕਾ ਨਹੀਂ ਮਿਲ ਸਕਦਾ। ਸਮਾਜ ਹੈ, ਕਾਨੂੰਨ ਹੈ। ਦੁਸ਼ਟ ਦੇ ਅੰਦਰ ਦੁਸ਼ਟਪਣਾ ਹਰ ਵਕਤ ਚੱਲਦਾ ਹੈ, ਹਰ ਵਕਤ ਚੱਲਦਾ ਹੈ। ਕ੍ਰਿਤ ਦੇ ਚ ਉਦੋਂ ਪ੍ਰਗਟ ਆਉਂਦਾ ਹੈ ਜਦ ਮੌਕਾ ਮਿਲ ਜਾਏ। ਸੰਤ ਦੇ ਅੰਦਰ ਦਇਆ ਹਰ ਵਕਤ ਚੱਲਦੀ ਹੈ, ਪ੍ਰੇਮ ਹਰ ਵਕਤ ਚੱਲਦਾ ਹੈ, ਪਰਉਪਕਾਰ ਹਰ ਵਕਤ ਚੱਲਦਾ ਹੈ, ਰੱਬੀ ਪਿਆਰ ਹਰ ਵਕਤ ਚੱਲਦਾ ਹੈ। ਕ੍ਰਿਤ ਦੇ ਚ ਉਦੋਂ ਪ੍ਰਗਟ ਆਉਂਦਾ ਜਿੱਥੇ ਲੋੜ ਪੈ ਜਾਏ, ਲੋੜ ਪੈ ਜਾਏ। ਅਸਲੀ ਗੱਲ ਵਿਚਾਰ ਦੀ ਹੈ। ਸਾਹਿਬ ਕਹਿੰਦੇ ਨੇ, ਭਰੀਏ ਮਤ ਪਾਪਾਂ ਕੇ ਸੰਗ, ਉਹ ਧੋਤੇ ਨਾਵੇਂ ਕੇ ਰੰਗ। ਉਹ ਪਾਪ ਧੁਲ ਜਾਂਦਾ ਹੈ ਨਾਮ ਦੇ ਰੰਗ ਨਾਲ, ਤੇ ਨਾਮ ਦਾ ਰੰਗ ਕੀ ਹੈ? ਜਪ। ਜਪਣਾ ਹੀ ਰੰਗ ਹੈ। ਜਪਦਿਆਂ ਜ਼ਿੰਦਗੀ ਬਦਲੇਗੀ। ਜਪਦਿਆਂ ਉਹ ਅੱਖਰ ਜੈਸੇ ਅੰਦਰ ਵਸੇਗਾ ਮਨ ਦੇ ਚ, ਹੁਣ ਬੁਰੀ ਸੋਚਣੀ ਕਿੱਥੇ, ਹੁਣ ਬੁਰੇ ਵਿਚਾਰ ਕਿੱਥੇ, ਹੁਣ ਚਿਤਵਨੀ ਕਿੱਥੇ, ਮੈਲ ਤੇ ਧੁਲ ਗਏ। ਹਰ ਉਸ ਮਨੁੱਖ ਨੂੰ ਸਮਝ ਲੈਣਾ ਚਾਹੀਦਾ ਹੈ, ਮਨ ਮੈਲਾ ਹੈ ਅਗਰ ਬੁਰਾ ਸੋਚ ਰਿਹਾ ਹੈ, ਮਨ ਮੈਲਾ ਹੈ ਅਗਰ ਗਲਤ ਵਿਚਾਰ ਚੱਲ ਰਹੇ ਨੇ, ਮਨ ਮੈਲਾ ਹੈ ਅਗਰ ਗਲਤ ਚਿਤਵਨੀ ਚੱਲ ਰਹੀ ਹੈ, ਮੈਲਾ ਹੈ। ਤੇ ਫਿਰ ਬੜੀ ਕੀਮਤੀ ਬੋਲ, ਮਨ ਮੈਲੇ ਸਭ ਕਿਛ ਮੈਲਾ, ਤਨ ਧੋਤੇ ਮਨ ਹੱਛਾ ਨਾ ਹੋਏ। ਮਨ ਮੈਲਾ ਇਹਦਾ ਦਾਨ ਵੀ ਮੈਲਾ, ਮਨ ਮੈਲਾ ਇਹਦਾ Gyan ਵੀ ਮੈਲਾ, ਮਨ ਮੈਲਾ ਇਹਦੀ ਸੇਵਾ ਵੀ ਮੈਲੀ, ਮਨ ਮੈਲਾ ਇਹਦਾ ਸਤਸੰਗ ਵੀ ਕੋਈ ਪਵਿੱਤਰ ਨਹੀਂ। ਤਾਂ ਮੈਂ ਫਿਰ ਅਰਜ਼ ਕਰਦੇ ਹਾਂ, ਬਰਦਾਸ਼ਤ ਕਰ ਲੈਣਾ ਦੋ ਸ਼ਬਦ ਵਿਦਵਾਨਾਂ ਦੇ ਐਸੇ ਬੋਲ ਨੇ ਕਿ ਅਪਰਾਧੀ ਜੇਲ੍ਹਾਂ ਦੇ ਚ ਆਉਂਦੇ ਨੇ, ਪਾਪੀ ਚਰਚ ਦੇ ਚ ਆਉਂਦੇ ਨੇ, ਮਸਜਿਦਾਂ ਚ ਆਉਂਦੇ ਨੇ, ਮੰਦਰਾਂ ਚ ਆਉਂਦੇ ਨੇ।
ਕਿਉਂਕਿ ਪਾਪ ਸਮਾਜ ਨੂੰ ਦਿਖਾਈ ਨਹੀਂ ਦਿੰਦਾ, ਕਾਨੂੰਨ ਨੂੰ ਦਿਖਾਈ ਨਹੀਂ ਦਿੰਦਾ, ਔਰ ਇਹ ਧੁਲਦਾ ਹੈ ਨਾਮ ਦੇ ਰੰਗ ਨਾਲ। ਤੇ ਨਾਮ ਦਾ ਰੰਗ ਕਿਵੇਂ ਚੜ੍ਹੇ? ਜਪਦਿਆਂ। ਇਸ ਵਾਸਤੇ ਜਪ ਅਨਪੜ੍ਹ ਬੰਦਾ ਵੀ ਕਰ ਸਕਦਾ ਹੈ, ਬਾਣੀ ਅਨਪੜ੍ਹ ਮਨੁੱਖ ਨਹੀਂ ਪੜ੍ਹ ਸਕਦਾ। ਅਨਪੜ੍ਹ ਬੰਦਾ ਦਸਮ ਗ੍ਰੰਥ ਨਹੀਂ ਪੜ੍ਹ ਸਕੇਗਾ, ਅਨਪੜ੍ਹ ਬੰਦਾ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨਹੀਂ ਪੜ੍ਹ ਸਕਦਾ, ਅਨਪੜ੍ਹ ਮਨੁੱਖ ਕੁਰਾਨ ਸ਼ਰੀਫ ਨਹੀਂ ਪੜ੍ਹ ਸਕਦਾ, ਅਨਪੜ੍ਹ ਮਨੁੱਖ ਵੇਦ ਨਹੀਂ ਪੜ੍ਹ ਸਕਦਾ, ਉਪਨਿਸ਼ਦਾਂ ਨਹੀਂ ਪੜ੍ਹ ਸਕਦਾ। ਪਰ ਅਨਪੜ੍ਹ ਮਨੁੱਖ ਅੱਲਾਹੂ ਅੱਲਾਹੂ ਤੇ ਜਪ ਸਕਦਾ ਹੈ, ਅਨਪੜ੍ਹ ਮਨੁੱਖ ਹਰੀ ਓਮ ਹਰੀ ਓਮ ਤੇ ਜਪ ਸਕਦਾ ਹੈ, ਅਨਪੜ੍ਹ ਮਨੁੱਖ ਵਾਹਿਗੁਰੂ ਵਾਹਿਗੁਰੂ ਤੇ ਕਰ ਸਕਦਾ ਹੈ। ਇਸ ਵਾਸਤੇ ਸਾਹਿਬ ਕਹਿੰਦੇ ਨੇ ਤਾਂ ਓਮੀ ਸਾਧ ਨਾ ਮਾਰੀਏ। ਅਨਪੜ੍ਹ ਨੂੰ ਮਜ਼ਾਕ ਦੇ ਵਿੱਚ ਬਨਾਰਸ ਦੇ ਵਿੱਚ ਕਹਿੰਦੇ ਨੇ ਤੇ ਓਮੀ ਹੈ, ਅਨਪੜ੍ਹ ਹੈ। ਓਮੀ ਤੋਂ ਮੁਰਾਦ ਅਨਪੜ੍ਹ ਹੈ, ਬਸ ਓਮ ਓਮ ਜਪਦਾ, ਬਾਕੀ ਕੱਖ ਨਹੀਂ ਆਉਂਦਾ ਇਹਨੂੰ। ਨਾ ਵੇਦ ਪੜ੍ਹ ਸਕਦਾ, ਨਾ ਗੀਤਾ, ਨਾ ਉਪਨਿਸ਼ਦ, ਬਸ ਓਮ ਓਮ ਕਰਦਾ। ਮਹਾਰਾਜ ਕਹਿੰਦੇ ਨੇ ਜਿਹੜਾ ਓਮ ਦੀ ਸਾਧਨਾ ਕਰਨ ਵਾਲਾ ਹੈ ਇਹਨੂੰ ਮਾਰ ਨਹੀਂ ਪਏਗੀ, ਕਿਉਂਕਿ ਓਮ ਜਪ ਰਿਹਾ ਹੈ। ਤੂੰ ਵੇਦ ਪੜ੍ਹ ਰਿਹਾ ਹੈ, ਇਹ ਓਮ ਜਪ ਰਿਹਾ ਹੈ, ਇਹ ਓਮ ਦੀ ਸਾਧਨਾ ਪਿਆ ਕਰਦਾ ਹੈ। ਇਸ ਵਾਸਤੇ ਇਸ ਨੂੰ ਮਾਰ ਨਹੀਂ ਪਏਗੀ। ਸਾਹਿਬਾਂ ਦੀ ਬਾਣੀ ਦਾ ਫੈਸਲਾ, ਜੋ ਪ੍ਰਾਣੀ ਗੋਬਿੰਦ ਧਿਆਵੇ, ਪੜਿਆ ਅਨਪੜਿਆ ਪਰਮਗਤ ਪਾਵੇ। ਤੋ ਸਾਹਿਬ ਕਹਿੰਦੇ ਨੇ ਭਰੀਏ ਮਤ ਪਾਪਾਂ ਕੇ ਸੰਗ, ਉਹ ਧੋਪੇ ਨਾਵੇਂ ਕੇ ਰੰਗ। ਹਾਂਜੀ,
ਪੁੰਨੀ ਪਾਪੀ ਆਖਣ ਨਾਹੈ, ਕਰ ਕਰ ਕਰਣਾ ਲਿਖ ਲੈ ਜਾਓ।
ਇਹ ਬੰਦਾ ਪੁਨੀਤ ਹੈ, ਇਹ ਬੰਦਾ ਪਾਪੀ ਹੈ, ਇਹ ਸ਼ਰੀਫ ਹੈ, ਇਹ ਬਦਮਾਸ਼ ਹੈ, ਸਮਾਜ ਨਹੀਂ ਫੈਸਲਾ ਕਰ ਸਕਦਾ। ਸਮਾਜ ਦਾ ਫੈਸਲਾ ਕੋਈ ਫੈਸਲਾ ਨਹੀਂ, ਫੈਸਲਾ ਪਰਮਾਤਮਾ ਦਾ ਹੈ। ਸਮਾਜ ਫੈਸਲਾ ਕਰਦਾ ਕ੍ਰਿਤ ਦੇ ਮੁਤਾਬਕ, ਇਹ ਕਰਦਾ ਕੀ ਹੈ। ਮੈਂ ਲਫ਼ਜ਼ ਫਿਰ ਦੁਹਰਾ ਦਿਆਂ, ਪਰਮਾਤਮਾ ਇਸ ਢੰਗ ਨਾਲ ਨਹੀਂ ਫੈਸਲਾ ਕਰਦਾ। ਪਰਮਾਤਮਾ ਫੈਸਲਾ ਕਰਦਾ ਹੈ, ਸੋਚਦਾ ਕੀ ਹੈ, ਇਸ ਢੰਗ ਨਾਲ ਫੈਸਲਾ ਕਰਦਾ। ਇਸ ਵਾਸਤੇ ਸਾਹਿਬ ਕਹਿੰਦੇ ਨੇ ਪੁੰਨੀ ਪਾਪੀ ਆਖਣਾ ਕਹਿਣ ਮਾਤਰ ਨਹੀਂ ਕਿ ਤੁਸੀਂ ਕਹਿ ਦਿਓ ਬੰਦਾ ਬੜਾ ਪੁਨੀਤ ਹੈ, ਬੜਾ ਪ੍ਰੇਮੀ ਹੈ ਜੀ, ਰੋਜ਼ ਗੁਰਦੁਆਰੇ ਆਉਂਦਾ ਹੈ, ਬੜਾ ਸ਼ਰੀਫ ਹੈ, ਬੜਾ ਮਹਾਨ ਹੈ, ਰੋਜ਼ ਮੰਦਰ ਜਾਂਦਾ ਹੈ, ਪੂਜਾ ਪਾਠ ਕਰਦਾ ਹੈ, ਇਹ ਤੇ ਪੱਕਾ ਨਮਾਜ਼ੀ ਹੈ, ਰੋਜ਼ ਨਮਾਜ਼ ਪੜ੍ਹਦਾ ਹੈ, ਮਸਜਿਦ ਜਾਂਦਾ ਹੈ। ਚਲੋ ਦੋ ਲਫ਼ਜ਼ ਮੈਂ ਹੋਰ ਦੁਹਰਾ ਦਿਆਂ। ਮੰਦਰ ਗਿਆ ਹੋਇਆ ਉਸ ਮਨੁੱਖ ਦਾ ਸਫਲ ਸਮਝ ਲਓ ਉਸ ਦਿਨ, ਕਿਸ ਦਿਨ? ਜਿਸ ਦਿਨ ਉਹਦੀ ਜ਼ਿੰਦਗੀ ਹਰੀ ਮੰਦਰ ਬਣ ਜਾਏ।
ਮਸਜਿਦ ਗਿਆ ਹੋਇਆ ਉਸ ਦਾ ਸਫਲ ਉਸ ਦਿਨ ਸਮਝ ਲਓ ਜਿਸ ਦਾ ਜੀਵਨ ਹੀ ਖਾਨਾ ਖੁਦਾ ਬਣ ਜਾਏ। ਗੁਰਦੁਆਰੇ ਗਿਆ ਹੋਇਆ ਉਸ ਦਿਨ ਉਸ ਦਾ ਸਫਲ ਸਮਝ ਲਓ ਜਿਹਦੀ ਜ਼ਿੰਦਗੀ ਗੁਰੂ ਦਾ ਰੂਪ ਬਣ ਜਾਏ ਤੇ ਗੁਰੂ ਕਹਿ ਦੇ ਮੇਰਾ ਆਪਣਾ ਹੀ ਰੂਪ ਹੈ, ਇਹ ਮੇਰਾ ਆਪਣਾ ਹੀ ਰੂਪ ਹੈ। ਖਾਲਸਾ ਮੇਰੋ ਰੂਪ ਹੈ ਖਾਸ, ਮੇਰੇ ਤਾਂ ਆਪਣਾ ਹੀ ਰੂਪ ਹੈ, ਇਹਨੂੰ ਵੇਖੋ ਤੇ ਮੈਨੂੰ ਵੇਖ ਲਓ। ਭਗਤ ਕਬੀਰ ਨੂੰ ਕੁਝ ਤਾਰਕਿਕ ਲੋਕਾਂ ਨੇ ਕਹਿ ਦਿੱਤਾ ਹੈ ਵੀ ਹੈ ਤੋ ਮੁਸਲਮਾਨ, ਕਿਉਂਕਿ ਕਬੀਰ ਨਾਮ ਇਸਲਾਮੀ ਹੈ, ਕਬੀਰ ਸ਼ਬਦ ਅਰਬੀ ਦਾ ਹੈ, ਇਹਦੇ ਅਰਥ ਨੇ ਬਜ਼ੁਰਗ, ਪੁਰਾਣਾ। ਗੁਰੂ ਨਾਨਕ ਦੇਵ ਜੀ ਮਹਾਰਾਜ ਪ੍ਰਮਾਤਮਾ ਨੂੰ ਵੀ ਕਬੀਰ ਕਹਿੰਦੇ ਨੇ। ਯਕ ਅਰਜ਼ ਗੁਫਤਮ ਪੇਸ਼ ਤੋ ਦਰਗੋਸ਼ ਕੁਨ ਕਰਤਾਰ, ਹੱਕਾ ਕਬੀਰ ਕਰੀਮ ਤੂੰ ਬੇਐਬ ਪਰਵਰਦਿਗਾਰ। ਹੇ ਪਰਵਰਦਿਗਾਰ, ਤੂੰ ਹੱਕ ਹੈ, ਸੱਚ ਹੈ, ਤੂੰ ਕਬੀਰ ਹੈ, ਪੁਰਾਣਾ ਹੈ, ਬਜ਼ੁਰਗ ਹੈ, ਸਿਆਣਾ ਹੈ। ਪਰਮਾਤਮਾ ਨੂੰ ਵੀ ਗੁਰੂ ਨਾਨਕ ਕਬੀਰ ਕਹਿੰਦੇ ਨੇ, ਇਸਲਾਮੀ ਨਾਮ ਹੈ। ਕਬੀਰ ਨੂੰ ਮੁਸਲਮਾਨਾਂ ਨੇ ਕਿਹਾ ਹੱਦ ਹੋ ਗਈ, ਤੂੰ ਮੁਸਲਮਾਨ ਹੈ, ਤੈਨੂੰ ਕਦੀ ਮਸਜਿਦ ਦੇ ਚ ਨਹੀਂ ਦੇਖਿਆ, ਨਮਾਜ਼ ਪੜ੍ਹਦਿਆਂ ਨਹੀਂ ਦੇਖਿਆ, ਕੈਸਾ ਮੁਸਲਮਾਨ ਹੈ? ਚਲੋ ਪੰਜ ਵਕਤ ਨਹੀਂ ਪੜ੍ਹਦਾ, ਦੋ ਵਕਤ ਪੜ੍ਹ ਲਿਆ ਕਰ, ਰੋਜ਼ ਨਹੀਂ ਪੜ੍ਹ ਸਕਦਾ ਜੁਮੇ ਵਾਲੇ ਦਿਨ ਸਹੀ, ਪਰ ਤੈਨੂੰ ਤੇ ਕਦੀ ਦੇਖਿਆ ਹੀ ਨਹੀਂ। ਪਤਾ ਹੈ ਕਬੀਰ ਨੇ ਉੱਥੇ ਬੋਲ ਕੀ ਆਖੇ ਨੇ, ਬੜੇ ਕੀਮਤੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਦਰਜ ਨੇ। ਦੇਹੀ ਮਸਜਿਦ ਮਨ ਮੌਲਾਣਾ Sehaj ਨਮਾਜ਼ ਗੁਜ਼ਾਰੇ। ਮੇਰੀ ਦੇਹੀ ਮਸਜਿਦ ਬਣ ਗਈ ਹੈ, ਮੇਰਾ ਮਨ ਮੌਲਵੀ ਬਣ ਗਿਆ। ਮੁਸਲਮਾਨੋ, ਤੁਸੀਂ ਪੰਜ ਟਾਈਮ ਮਸਜਿਦ ਦੇ ਜਾਂਦੇ ਹੋਵੋਗੇ, ਅਸੀਂ ਹਰ ਵਕਤ ਮਸਜਿਦ ਵਿੱਚ ਹੀ ਰਹਿੰਦੇ ਹਾਂ। ਤੁਸੀਂ ਪੰਜ ਵਕਤ ਨਮਾਜ਼ ਪੜ੍ਹਦੇ ਹੋਵੋਗੇ, ਅਸੀਂ ਹਰ ਵਕਤ ਪੜ੍ਹਦੇ ਹਾਂ। ਤੁਸੀਂ ਬਾਹਰ ਦੀ ਮਸਜਿਦ ਵਿੱਚ ਜਾਂਦੇ ਹੋਵੋਗੇ, ਸਾਡੀ ਦੇਹੀ ਮਸਜਿਦ ਬਣ ਗਈ ਹੈ, ਖਾਨਾ ਖੁਦਾ ਬਣ ਗਈ ਹੈ। ਮਸਜਿਦ ਵਿੱਚ ਗਿਆ ਹੋਇਆ ਉਸ ਦਿਨ ਸਫਲ ਸਮਝ ਲਓ ਜਿਸ ਦਿਨ ਜ਼ਿੰਦਗੀ ਖਾਨਾ ਖੁਦਾ ਬਣ ਜਾਏ। ਮੰਦਰ ਵਿੱਚ ਗਿਆ ਹੋਇਆ ਉਸ ਦਿਨ ਸਫਲ ਸਮਝ ਲਓ ਜਿਸ ਦਿਨ ਜ਼ਿੰਦਗੀ ਹਰੀ ਮੰਦਰ ਬਣ ਜਾਏ। ਬਣ ਜਾਂਦੀ ਹੈ। ਭਗਤ ਪੀਪਾ ਜੀ ਕਹਿ ਰਹੇ ਨੇ, ਕਾਇਓ ਦੇਵਾ ਕਾਇਓ ਦੇਵਲ ਕਾਇਓ ਜੰਗਮ ਜਾਤੀ। ਗੁਜਰਾਤ ਮਹਾਰਾਸ਼ਟਰ ਦੇ ਵਿੱਚ ਮੰਦਰ ਨੂੰ ਦੇਵਲ ਕਹਿੰਦੇ ਨੇ। ਪੀਪਾ ਜੀ ਕਹਿੰਦੇ ਨੇ ਮੈਨੂੰ ਦੇਵਲ ਜਾਣ ਦੀ ਲੋੜ ਨਹੀਂ। ਕਿਉਂ? ਕਾਇਆ ਦੇਵਲ ਬਣ ਗਈ ਹੈ, ਦੇਵਤਾ ਪ੍ਰਗਟ ਹੋ ਗਿਆ। ਗੁਰਦੁਆਰੇ ਗਿਆ ਹੋਇਆ ਉਸ ਦਿਨ ਸਫਲ ਸਮਝੋ ਸਿੱਖ ਦਾ ਜਿਹਦੀ ਜ਼ਿੰਦਗੀ ਗੁਰੂ ਦਾ ਰੂਪ ਬਣ ਜਾਏ। ਗੁਰਦੁਆਰੇ ਕਿਸ ਵਾਸਤੇ ਜਾਈਦਾ ਹੈ? ਗੁਰੂ ਚੇਤੇ ਆਵੇ। ਪਰ ਯਕੀਨ ਜਾਣੋ ਸਿੱਖ ਵੀ ਪੂਰਾ ਉਹ ਹੀ ਹੈ ਜਿਹਨੂੰ ਵੇਖੀਏ ਤੇ ਗੁਰੂ ਚੇਤੇ ਆਵੇ। ਅਸੀਂ ਇਸ ਵਾਸਤੇ ਅਰਦਾਸ ਦੇ ਵਿੱਚ ਇਹ ਸ਼ਬਦ ਐਡ ਕੀਤੇ ਹੋਏ ਨੇ, ਸੇਈ ਸੰਤ ਗੁਰਮੁਖ ਪਿਆਰੇ ਮੇਲ, ਜਿਨ੍ਹਾਂ ਮਿਲਿਆ ਤੇਰਾ ਨਾਮ ਚੇਤੇ ਆਵੇ।
ਧਾਰਮਿਕ ਮੰਦਰ ਦੇ ਵਿੱਚ ਕਿਉਂ ਜਾਂਦੇ ਹਾਂ? ਪ੍ਰਭੂ ਚੇਤੇ ਆਵੇ। ਤੇ ਜਿਹਦਾ ਜੀਵਨ ਧਾਰਮਿਕ ਮੰਦਰ ਬਣ ਗਿਆ, ਯਕੀਨ ਜਾਣੋ ਉਹਨੂੰ ਵੇਖਦਿਆਂ ਵੀ ਰੱਬ ਚੇਤੇ ਆਉਂਦਾ ਹੈ। ਮਾਧੋ ਸਾਧੂ ਜਨ ਦਿਓ ਮਿਲਾਏ, ਤਰਲੇ ਲਏ ਨੇ ਗੁਰਬਾਣੀ ਨੇ। ਸਹੀ ਸੰਤ ਗੁਰਮੁਖ ਪਿਆਰੇ ਮੇਲ, ਜਿਨ੍ਹਾਂ ਮਿਲਿਆ ਤੇਰਾ ਨਾਮ ਚੇਤੇ ਆਵੇ। ਜਿਨ੍ਹਾਂ ਦੇ ਸੰਦਣਿਆਂ ਮੇਰੀ ਦੁਰਮਤ ਵੰਜੇ, ਮਿੱਤਰ ਅਸਾਡੜੇ ਸਹੀ, ਪਰ ਹੋਂ ਢੂੰਢੇਂਦੀ ਜਗ ਸਬਾਇਆ, ਜਨ ਨਾਨਕ ਵਿਰਲੇ ਕੇ। ਦੋ ਲਫ਼ਜ਼ ਹੋਰ ਚੇਤੇ ਕਰ ਲੈਣਾ, ਮੈਂ ਸਮਾਪਤੀ ਕਰਨ ਲੱਗਾ। ਧਾਰਮਿਕ ਮੰਦਰ ਜ਼ਮੀਨ ਤੇ ਜ਼ਿਆਦਾ ਨੇ, ਜਿਤਨੀਆਂ ਮਸਜਿਦਾਂ ਨੇ, ਜਿਤਨੇ ਚਰਚ ਨੇ, ਜਿਤਨੇ ਗੁਰਦੁਆਰੇ ਨੇ, ਜਿਤਨੇ ਮੰਦਰ ਨੇ, ਜਿਤਨੇ ਬੌਧ ਮਠ ਨੇ, ਇਤਨੇ ਧਾਰਮਿਕ ਮਨੁੱਖ ਨਹੀਂ ਨੇ। ਗੁਰਦੁਆਰੇ ਜ਼ਿਆਦਾ ਨੇ, ਗੁਰੂ ਕੇ ਸਿੱਖ ਬਹੁਤ ਥੋੜੇ ਨੇ। ਮੰਦਰ ਜ਼ਿਆਦਾ ਨੇ, ਭਗਤ ਤੇ ਕੋਈ ਕੋਈ। ਮਸਜਿਦਾਂ ਬਹੁਤ ਨੇ, ਚਰਚ ਬਹੁਤ ਨੇ, ਪਰ ਫਕੀਰ ਤੇ ਕੋਈ ਕੋਈ, ਕੋਈ ਕੋਈ। ਜ਼ਮੀਨ ਦੇ ਉੱਤੇ ਮੰਦਰ ਬਣਾ ਦੇਣਾ ਥੋੜੇ ਜਿਹਾਂ ਪੈਸਿਆਂ ਦਾ ਖਰਚਾ ਹੈ, ਧਨ ਦਾ ਖਰਚਾ ਹੈ, ਸੇਵਾ ਹੈ। ਪਰ ਜ਼ਿੰਦਗੀ ਹਰੀ ਮੰਦਰ ਬਣੇ ਬਿਨਾਂ ਸਿਮਰਨ ਤੋਂ ਨਹੀਂ ਬਣੇਗੀ, ਬਿਨਾਂ ਜਪ ਤੋਂ ਨਹੀਂ ਬਣੇਗੀ। ਬਿਨਾਂ ਜਪ ਤੋਂ ਗੁਰਦੁਆਰਾ ਬਣ ਸਕਦਾ, ਔਖੇ ਨਾ ਹੋਣਾ। ਬਿਨਾਂ ਜਪ ਤੋਂ ਮੰਦਰ ਬਣ ਸਕਦਾ ਹੈ, ਬਿਨਾਂ ਜਪ ਤੋਂ ਮਸਜਿਦ ਬਣ ਸਕਦੀ ਹੈ, ਬਿਨਾਂ ਜਪ ਤੋਂ ਜੀਵਨ ਮੰਦਰ ਨਹੀਂ ਬਣੇਗਾ, ਬਿਨਾਂ ਜਪ ਤੋਂ ਜ਼ਿੰਦਗੀ ਗੁਰੂ ਦਾ ਰੂਪ ਨਹੀਂ ਬਣੇਗੀ, ਨਹੀਂ ਬਣੇਗੀ। ਪਰ ਬਿਨਾਂ ਜਪ ਤੋਂ ਗੁਰਦੁਆਰਾ ਬਣ ਸਕਦਾ ਹੈ, ਬਿਨਾਂ ਜਪ ਤੋਂ ਮੰਦਰ ਬਣ ਸਕਦਾ ਹੈ, ਬਿਨਾਂ ਜਪ ਤੋਂ ਚਰਚ ਬਣ ਸਕਦਾ ਹੈ। ਗਲੀ ਗਲੀ 'ਚ ਚਰਚ ਖੜੇ ਨੇ, ਚੰਦ ਕੌਡੀਆਂ ਦੀ ਖੇਡ। ਬਿਨਾਂ ਜਪ ਤੋਂ ਮੰਦਰ ਬਣ ਸਕਦੇ ਨੇ, ਬੜੇ ਕੀਮਤੀ ਮੰਦਰ। ਇਕਬਾਲ ਨੂੰ ਕਿਸੇ ਵਕਤ ਕਹਿਣਾ ਪਿਆ।